ਖਾਦਾਂ ਜਿਹੜੀਆਂ ਕਿਸਾਨਾਂ ਨੂੰ ਮੁਹੱਈਆ ਕਰਾਉਂਦੇ ਨੇ, ਬੜੀਆਂ ਉਮੀਦਾਂ ਵਾ ਪੂਰੇ ਪੰਜਾਬ ਦੇ ਵਿੱਚੋਂ। ਸੋ ਉਮੀਦ ਕਰਦੇ ਆ ਕਿ ਸਾਨੂੰ ਬੰਦ ਦਾ ਪੂਰਾ ਜਿਹੜਾ ਵਾ ਉਹ ਸਮਰਥਨ ਦਿੱਤਾ ਜਾਊਗਾ। ਗੱਲ ਕਰਦੇ ਆ ਸਾਡੇ ਵੀਰ ਜੀ ਲਾਲੀ ਚੋਪੜਾ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਅਸੀਂ ਪੂਰੀ ਤਰ੍ਹਾਂ ਕਿਸਾਨ ਵੀਰਾਂ ਦਾ ਤਹਿ ਦਿਲੋਂ ਸਮਰਥਨ ਕਰਾਂਗੇ। ਪੂਰੀ ਤਰ੍ਹਾਂ ਬੰਦ ਰੱਖਾਂਗੇ। ਸਾਰੀਆਂ ਆਪਣੀਆਂ ਸ਼ਾਪ ਆਪਣੀ ਯੂਨੀਅਨ ਦੇ ਤੌਰ ਤੇ ਸਾਰੀਆਂ ਦੁਕਾਨਾਂ ਬੰਦ ਰੱਖਾਂਗੇ। ਬਿਲਕੁਲ।
ਸੋ ਧੰਨਵਾਦੀ ਆ ਸਾਡੇ ਵੀਰ ਲਾਲੀ ਚੋਪੜਾ ਜੀ, ਜਿਹੜੇ ਕਿਸਾਨੀ ਕਿੱਤੇ ਦੇ ਨਾਲ ਜੁੜੇ ਨੇ, ਜਿਨ੍ਹਾਂ ਦੀ ਵੱਡੀ ਦੁਕਾਨ ਹੈ ਖਾਦਾਂ ਦੀ, ਸਪਰੇਆਂ ਦੀ, ਕਿਉਂਕਿ ਹਰ ਕਿਸਾਨ ਇੱਥੇ ਆਉਂਦਾ ਹੈ ਲਾਗਲੇ ਪਿੰਡਾਂ ਦਾ। ਉਮੀਦ ਕਰਦੇ ਆ ਕਿ ਬਾਜ਼ਾਰ ਪੂਰੀ ਤਰ੍ਹਾਂ ਜਿਹੜਾ ਉਹ ਬੰਦ ਰਹੂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ ਰੱਖਣ ਦਾ ਫੈਸਲਾ ਕੀਤਾ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਹੱਕ ਦੇ ਵਿੱਚ ਖਲੋਣ ਲਈ, ਕਿਉਂਕਿ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਉਹਨਾਂ ਨੂੰ ਬਿਨਾਂ ਕੁਝ ਖਾਧੇ ਪੀਤੇ। ਗੱਲਬਾਤ ਕਰਦੇ ਆ ਟਰਾਂਸਪੋਰਟਰ ਵੀਰਾਂ ਨੂੰ ਕਿ ਇਹ ਕਿਸ ਤਰ੍ਹਾਂ ਦਾ ਸਮਰਥਨ ਜਿਹੜਾ ਵਾ ਉਹ ਇਸ ਵੇਲੇ ਜੋ ਸੰਘਰਸ਼ ਚੱਲ ਰਿਹਾ ਪੰਜਾਬ ਦੇ ਹੱਕਾਂ ਲਈ, ਉਹਦੇ ਲਈ ਸਾਨੂੰ ਕਿਸ ਤਰ੍ਹਾਂ ਦਾ ਸਮਰਥਨ ਜਿਹੜਾ ਵਾ ਉਹ ਦੇਣਗੇ। ਹਾਂਜੀ ਵਾਹਿਗੁਰੂ ਜੀ, ਪੂਰੇ ਇਲਾਕੇ ਨੂੰ ਬੇਨਤੀ ਕਰ ਰਹੇ ਹਾਂ, ਦੁਕਾਨਾਂ ਨੂੰ ਬੇਨਤੀ ਕਰ ਰਹੇ ਹਾਂ, ਟਰਾਂਸਪੋਰਟਰ ਵੀਰਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਪਰਸੋਂ ਇੱਕ ਦਿਨ ਵਾਸਤੇ ਆਪਾਂ ਜਿਹੜਾ ਵਾ ਪੂਰਾ ਮੁਕੰਮਲ ਤੌਰ ਤੇ ਪੰਜਾਬ ਬੰਦ ਰੱਖੀਏ। ਤੁਸੀਂ ਕਿਸ ਤਰ੍ਹਾਂ ਦਾ ਸਮਰਥਨ ਜਿਹੜਾ ਉਹ ਦਿਓਗੇ?
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਤਾ ਟੈਕਸੀ ਸਟੈਂਡ ਜੰਡਿਆਲਾ ਗੁਰੂ ਵੱਲੋਂ ਕਿਸਾਨ ਸੰਘਰਸ਼ ਮਜ਼ਦੂਰ ਏਕਤਾ, ਜੋ ਕਿ ਇਹਨਾਂ ਨੇ 30 ਤਰੀਕ ਦਾ ਪ੍ਰੋਗਰਾਮ ਬੰਦ ਦਾ ਦਿੱਤਾ ਹੈ, ਅਸੀਂ ਉਸ ਦੇ ਵਿੱਚ ਕਿਸਾਨ ਯੂਨੀਅਨ ਦੇ ਨਾਲ ਆਪਣੇ ਪੂਰਨ ਸਮਰਥਨ ਦੇਵਾਂਗੇ ਜੀ। ਆਸ ਕਰਦੇ ਹਾਂ ਕਿ ਸਾਰੇ ਵੀਰ ਭੈਣ ਭਰਾ ਇਸੇ ਤਰ੍ਹਾਂ ਹੀ ਇਸ ਨੂੰ ਨੇਪਰੇ ਚੜ੍ਹਾਉਣ, ਆਪਣਾ ਪੂਰਾ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਜਨਤਾ ਟੈਕਸੀ ਸਟੈਂਡ ਯੂਨੀਅਨ ਜੰਡਿਆਲਾ ਗੁਰੂ। ਸੋ ਭਾਈ ਇਹਨਾਂ ਦਾ ਵੀ ਪੂਰੀ ਤਰ੍ਹਾਂ ਜਥੇਬੰਦੀਆਂ ਨੂੰ, ਦੋਵਾਂ ਫੋਰਮਾਂ ਨੂੰ ਸਮਰਥਨ ਆ ਕਿ ਕੋਈ ਸੰਘਰਸ਼ੀ ਜਿਹੜਾ ਪੰਜਾਬ ਦੇ ਹੱਕਾਂ ਲਈ ਇੱਕ ਮਹੀਨੇ ਤੋਂ ਭੁੱਖਾ, ਬਿਨਾਂ ਕੁਝ ਖਾਧੇ ਪੀਤੇ ਬੈਠਾ ਵਾ। ਸੋ ਅਸੀਂ ਧੰਨਵਾਦੀ ਆ ਜੀ ਜਨਤਾ ਟੈਕਸੀ ਸਟੈਂਡ ਦੇ। ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਇਸ ਸੰਘਰਸ਼ ਦੇ ਵਿੱਚ ਸਾਡਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ। ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਏਕਾ ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।